ਤਰਨਤਾਰਨ ਵਿੱਚ ਸਨੈਚਰਾਂ ਵੱਲੋਂ ਲਗਾਤਾਰ ਰਸਤੇ ਵਿੱਚ ਲੁੱਟਾਂ ਖੋਹਾਂ ਦਾ ਲੋਕਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ ਹੈ, ਜਦਕਿ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਲੋਕਾਂ ਵੱਲੋਂ ਸਵਾਲ ਹੈ ਜਿਹੜੇ ਕੀਤੇ ਜਾ ਰਹੇ ਨੇ। ਤਾਜ਼ਾ ਘਟਨਾ ਸ਼ਹਿਰ ਦੇ ਕੈਂਚੀਆਂ ਵਾਲੇ ਬਾਜ਼ਾਰ ਦੀ ਹੈ, ਜਿੱਥੇ ਇੱਕ ਰੋਜ਼ਾਨਾ ਕੰਮਕਾਰ ਤੇ ਜਾ ਰਹੀ ਔਰਤ ਕੋਲੋਂ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਪਰਸ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਵਿੱਚ ਉਕਤ ਔਰਤ ਨੂੰ ਸੱਟਾਂ ਵੀ ਲੱਗੀਆਂ। ਸੀਸੀਟੀਵੀ ਵੀਡੀਓ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਵੱਲੋਂ ਔਰਤ ਕੋਲੋਂ ਪਰਸ ਖੋਹਣ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਜਾ ਰਹੀ ਹੈ। Bureau report, Ludhiana live.
ਕੀ ਨਾਂ ਤੁਹਾਡਾ?
ਮੇਰਾ ਨਾਮ ਅਨੁਪਮਾ ਵੋਰਾ।
ਅੱਛਾ, ਅੱਜ ਇੱਕ ਵਾਰਦਾਤ ਜਿਹੜੀ ਹੋਈ ਆ, ਕੀ ਹੋਇਆ ਸਾਰਾ ਤੁਹਾਡੇ ਨਾਲ ਅੱਜ?
ਮੈਂ ਸਵੇਰੇ ਸਵੇਰੇ ਆਪਣੇ ਧਿਆਨ ਸਰੇ ਆਪਣੇ ਕੰਮ ਤੇ ਤੁਰੇ ਜਾਂਦੀ ਸੀਗੀ। ਸਵੇਰੇ ਸਵੇਰੇ 7 ਵਜੇ ਰੋਜ਼ ਹੀ ਜਾਈਦਾ। ਅੱਜ 13-14 ਸਾਲ ਹੋ ਗਏ ਮੈਨੂੰ ਕੰਮ ਕਰਦੇ ਨੂੰ। ਅਸੀਂ ਪ੍ਰਾਈਵੇਟ ਨੌਕਰੀਆਂ ਕਰਦੇ ਹਾਂ। ਜੋ ਅਸੀਂ ਨਾ ਕੰਮ ਕਰੀਏ ਤਾਂ ਤੁਹਾਨੂੰ ਪਤਾ ਹੀ ਘਰ ਦੇ ਵਿੱਚ ਹਾਲਾਤ ਕਿਸ ਤਰ੍ਹਾਂ ਦੇ, ਅੱਜ ਇੰਨੀ ਮਹਿੰਗਾਈ ਹੈ, ਇਹਦੇ ਵਿੱਚ ਘਰ ਚਲਾਉਣਾ ਬਹੁਤ ਮੁਸ਼ਕਿਲ ਹੁੰਦੇ ਨੇ।
ਹਾਂਜੀ, ਫਿਰ ਕੀ ਹੋਇਆ ਅੱਜ?
ਫਿਰ ਉਹ ਅਚਾਨਕ ਜਦੋਂ ਦੋ ਲੜਕੇ ਆ ਗਏ ਤੇ ਮੇਰੇ ਨਾਲ ਨਾ ਮੋਟਰਸਾਈਕਲ ਲਾ ਲਏ ਨੇ, ਲਾ ਕੇ ਤੇ ਉਹ ਮੇਰੇ ਨਾ ਪਰਸ ਜਿਹਾ ਫੜ ਲਿਆ ਤੇ ਮੈਂ ਕਿਹਾ, ਹਾਏ, ਤੂੰ ਪਰਸ ਕਿਉਂ ਫੜਦਾ ਪਿਆ, ਕੀ ਗੱਲ ਹੈ? ਤਾਂ ਉਹਨੇ ਨੂੰ ਖਿੱਚੀ ਜਾਵੇ ਤਾਂ ਫਿਰ ਮੈਂ ਉਹਨੂੰ ਪਰਸ ਨੂੰ ਮੈਂ ਆਪਣੀ ਹੱਥ ਨੂੰ ਫੜਿਆ, ਉਹ ਮੈਨੂੰ ਜ਼ੋਰ ਦੀ ਕਾਫੀ ਦੂਰ ਖਿੱਚ ਕੇ ਲੈ ਕੇ ਗਿਆ। ਤਾਂ ਫਿਰ ਉਹਦੇ ਖਿੱਚਣ ਦੇ ਨਾਲ ਮੈਂ ਡਿੱਗ ਪਈ। ਡਿੱਗਣ ਦੇ ਨਾਲ ਮੇਰੇ ਕਾਫੀ ਸਿਰ 'ਚ ਸੱਟ ਲੱਗੀ, ਮੋਢੇ ਮੇਰੇ ਆਹ ਸਾਰੇ ਮੋਹਰੇ ਦੇ ਵਿੱਚ ਲੱਗੀ, ਪੈਰਾਂ ਦੇ ਵਿੱਚ ਲੱਗੀ, ਮੇਰੇ ਕੋਲ ਉੱਠੇ ਨਾ ਜਾਵੇ। ਮੇਰੀ ਇੰਨੀ ਅੱਖਾਂ ਦੇ ਅੱਗੇ ਹਨੇਰਾ ਹੋ ਗਿਆ, ਚੱਕਰ ਆ ਗਏ ਮੈਨੂੰ, ਸਿਰ ਦੇ ਵਿੱਚ ਮੇਰੇ ਕਾਫੀ ਸੱਟ ਹੈ।
ਤੇ ਕੀ ਤੁਸੀਂ ਮੰਗ ਕਰਦੇ, ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੀ ਆ, ਰੋਜ਼ ਇਸ ਤਰ੍ਹਾਂ ਦੀ ਵਾਰਦਾਤ ਹੁੰਦੇ ਨੇ, ਅਸੀਂ ਲੇਡੀਜ਼ ਕਰਨਾ ਕੀ ਹੈ? ਅਸੀਂ ਲੇਡੀਜ਼ ਫਿਰ ਘਰ ਬਹਿ ਜਾਈਏ? ਸਾਡੇ ਤੋਂ ਕੀ ਕਹਾਂ, ਸਾਡੇ ਘਰ ਦੇ ਵਿੱਚ ਜੋ ਸਾਨੂੰ ਸਾਧਨ ਹੋਵੇ ਤਾਂ ਫਿਰ ਅਸੀਂ ਜਾਈਏ, ਬਾਹਰ ਨਾ ਜਾਈਏ। ਜੇ ਸਾਡੇ ਕੋਲ ਪੈਸੇ ਹੋਣ, ਬਸ ਸਰਕਾਰੀ ਨੌਕਰੀਆਂ ਹੋਣ ਤਾਂ ਵੀ ਅਸੀਂ ਆਪਣਾ ਘਰ ਬਹਿਣਾ।
ਮਾੜੀ ਹੋਈ ਘਟਨਾ ਜੀ।
ਇਹ ਘਟਨਾ ਬਹੁਤ ਹੀ ਮਾੜੀ ਹੈ, ਦੁਖਦਾਇਕ ਹੈ, ਕਿਉਂਕਿ ਹਰ ਦਿਨ ਆਏ ਦਿਨ ਇਸੇ ਤਰ੍ਹਾਂ ਹੀ ਹੁੰਦੇ ਨੇ। ਮਗਰ ਅੱਜ ਮੇਰੇ ਕੋਲ ਤਾਂ ਉਹਨਾਂ ਪਰਸ ਤੋਂ ਲੈ ਕੇ ਨਹੀਂ ਜਾ ਸਕੇ, ਮਗਰ ਮੈਨੂੰ ਜੋ ਸੱਟ ਲਾਏ ਉਹ ਉਹਦੇ ਨਾਲ ਵੀ ਜ਼ਿਆਦਾ, ਕਿਉਂ ਸਿਰ ਦੇ ਸੱਟ ਸਭ ਤੋਂ ਮਾੜੀ ਹੁੰਦੀ ਹੈ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਮਨਜਿੰਦਰ ਸਿੰਘ ਪ੍ਰਿੰਸ ਹੈ ਜੀ।
ਤੇ ਕਿਹੜਾ ਬਾਜ਼ਾਰ ਪੈਂਦਾ ਹੈ?
ਇਹ ਬਾਜ਼ਾਰ ਪੈਂਦਾ ਜੀ ਕੈਂਚੀਆਂ ਵਾਲਾ।
ਤੇ ਕੀ ਗੱਲਬਾਤ ਹੋਈ ਸਰ ਜਿਹੜੀ ਕਿਤੇ ਕੁੜੀ ਸੀਗਾ ਪਰਸੋਂ ਦੀ ਕੋਸ਼ਿਸ਼ ਕੀ ਹੋਈ ਹੈ?
ਇਹ ਨਾ ਦੋ ਮੁੰਡੇ ਆਏ ਮਗਰੋਂ ਤੇ ਮੋਟਰਸਾਈਕਲ ਤੇ, ਇੱਥੇ ਨੰਬਰ ਪਲੇਟਾਂ ਨਹੀਂ ਹੈਗੀਆਂ ਉਹਦੀਆਂ, ਤੇ ਮੈਂ ਉੱਥੇ ਖੜਾ ਆਪਣੇ ਕੋਠੇ ਤੇ, ਤੇ ਉਹ ਇੱਕਦਮ ਉਹਨਾਂ ਨੇ ਪਰਸ ਖੋਇਆ ਤੇ ਉਹਨੂੰ ਸੁੱਟਤਾ ਤੇ ਸੱਟਾਂ ਪੇਟਾਂ ਵਾਹਵਾ ਲੱਗੀਆਂ, ਤੇ ਪਰ ਇਹ ਆ ਵੀ ਪਰਸ ਨਹੀਂ ਖੋਇਆ ਗਿਆ ਕੋ, ਤੇ ਮੈਂ ਉੱਤੋਂ ਰੌਲਾ ਪਾਇਆ ਤੇ ਭੱਜ ਗਏ।
ਕਿੱਥੋਂ ਦੀ ਰਹਿਣ ਵਾਲੀ ਲੜਕੀ ਹੈ ਜੀ?
ਇਹ ਲੜਕੀ ਜਿਹੜੀ ਆ, ਇਹ ਮਸੀਤ ਵਾਲੇ ਸਕੂਲ ਵਾਲੀ ਗਲੀ 'ਚ ਰਹਿਣ ਵਾਲੀ ਆ, ਉੱਥੇ ਰਹਿੰਦੀ ਆ ਇਹ।
ਕਿੰਨੇ ਵਜੇ ਦੀ ਘਟਨਾ ਹੈ ਸਾਰੀ ਇਹ?
ਇਹ ਸਵੇਰੇ 7 ਵਜੇ ਦੀ ਘਟਨਾ ਜੀ। ਸਵੇਰੇ ਸਵੇਰੇ ਦੇਖੋ, ਲੋਕਾਂ ਨੇ ਆਪਣੇ ਕੰਮਾਂ ਕਰਨ ਜਾਣਾ ਹੁੰਦਾ ਵਾ, ਤੇ ਜੇ ਸਵੇਰੇ ਸਵੇਰੇ ਹੀ ਇਹ ਲੁੱਟਾਂ ਖੋਹਾਂ ਹੋਣ ਲੱਗ ਪਈਆਂ ਤੇ ਫਿਰ ਇੱਥੇ ਆਪਾਂ ਕਰਾਂਗੇ ਕੀ, ਕਿੱਦਾਂ ਸੇਫ ਆਪਾਂ? ਤੇ ਪ੍ਰਸ਼ਾਸਨ ਨੂੰ ਇਹੋ ਮੰਗ ਆ ਵੀ ਇੱਥੇ ਪੁਲਿਸ ਦੀ ਗਸ਼ਤ ਵਧਾਈ ਜਾਵੇ ਤੇ ਸਰਕਾਰ ਨੂੰ ਇਹੋ ਮੰਗ ਆ ਵੀ ਥੋੜ੍ਹੀ ਸਖਤਾਈ ਕੀਤੀ ਜਾਵੇ। ਐਮਐਲਏ ਸਾਹਿਬ, ਤੁਸੀਂ ਵੀ ਥੋੜ੍ਹੀ ਸਖਤਾਈ ਕਰੋ, ਪੁਲਿਸ ਨੂੰ ਖਿੱਚੋ। ਬਹੁਤ ਬੁਰਾ ਹਾਲ ਜੇ ਸ਼ਹਿਰ ਦਾ। ਲੁੱਟਾਂ ਖੋਹਾਂ ਆਮ ਜਿਹੜੀਆਂ ਵਾ ਬਹੁਤ ਜ਼ਿਆਦੀਆਂ ਹੋ ਰਹੀਆਂ ਵਾ, ਚੋਰੀਆਂ ਵੀ ਹੋ ਰਹੀਆਂ, ਲੁੱਟਾਂ ਖੋਹਾਂ ਤੇ ਬਹੁਤ ਜ਼ਿਆਦੀਆਂ ਹੋ ਰਹੀਆਂ ਨੇ।
ਤੇ ਉਹ ਕੁੜੀ ਦੇ ਹਾਲਾਤ ਕਿੱਦਾਂ ਦੇ, ਠੀਕ ਹੋਣਾ?
ਨਹੀਂ, ਹਾਲਾਤ ਵੇਖੋ ਜੀ, ਸੱਟ ਸਿਰ ਤੇ ਵੀ ਲੱਗੀ ਆ ਤੇ ਪਿੱਠ ਤੇ ਵੀ ਲੱਗੀ।